ਛੇ ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਵਿੱਚ ਕੁਝ ਖਾਸ ਬਦਲਾਵ ਨਹੀਂ ਹੋ ਰਿਹਾ। ਸਵੇਰ ਵੇਲੇ ਤੋਂ ਮੌਸਮ ਸਾਫ਼ ਹੈ, ਹਲਕਾ ਜਿਹਾ ਕੋਰਾ ਜ਼ਰੂਰ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਸਵੇਰ ਨੂੰ ਹਲਕੀ ਜਿਹੀ ਠੰਡਕ ਜ਼ਰੂਰ ਲੱਗ ਰਹੀ ਹੈ। ਜਿਵੇਂ ਜਿਵੇਂ ਦਿਨ ਬੀਤਦਾ ਜਾਵੇਗਾ, ਮੌਸਮ ਸਾਫ਼ ਹੋਵੇਗਾ, ਧੁੱਪ ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਲੱਗੇਗੀ, ਜਿਸ ਕਰਕੇ ਦਿਨ ਦਾ ਟੈਂਪਰੇਚਰ ਵੀਹ ਡਿਗਰੀ ਨੂੰ ਪਾਰ ਕਰਦਾ ਹੋਇਆ ਵੱਖ-ਵੱਖ ਖੇਤਰਾਂ ਦੇ ਵਿੱਚ ਦਿਖਾਈ ਦੇਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੀ ਜਿਹੀ ਗਰਮਾਹਟ ਦੁਪਹਿਰ ਵੇਲੇ ਕਈ ਖੇਤਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਮੌਸਮ ਮੁੱਖ ਤੌਰ ਤੇ ਸਾਫ਼ ਅਤੇ ਖੁਸ਼ਕ ਪੰਜਾਬ ਦੇ ਵਿੱਚ ਰਹੇਗਾ। ਅੱਜ ਅਤੇ ਕੱਲ੍ਹ ਨੂੰ ਪਹਾੜੀ ਖੇਤਰਾਂ ਦੇ ਵਿੱਚ ਹਲਕਾ ਜਿਹਾ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਉਚੇਰੀ ਇਲਾਕਿਆਂ 'ਤੇ ਉਹਨਾਂ ਖੇਤਰਾਂ ਦੇ ਵਿੱਚ ਇੱਕ ਹਲਕਾ ਜਿਹਾ ਸਿਸਟਮ ਪ੍ਰਭਾਵਿਤ ਕਰੇਗਾ, ਪਰ ਪੰਜਾਬ ਵਿੱਚ ਉਸ ਦਾ ਅਸਰ ਕੁਛ ਵੀ ਨਹੀਂ ਹੋਵੇਗਾ। ਟੁੱਟਵੀਂ ਜਿਹੀ ਬੱਦਲਵਾਈ ਉਚੇਰੀ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਜ਼ਰੂਰ ਗੁਜ਼ਰਦੀ ਹੋਈ ਦਿਖਾਈ ਦੇ ਸਕਦੀ ਹੈ। ਇਸ ਤੋਂ ਇਲਾਵਾ ਮੀਂਹ ਦੀ ਕੁਝ ਖਾਸ ਸੰਭਾਵਨਾ ਨਹੀਂ ਹੈ। ਨੌ ਤਰੀਕ ਦੇ ਆਸ-ਪਾਸ ਜਾਂ ਜਿਹੜਾ ਸਿਸਟਮ ਆਉਂਦਾ ਸੀਗਾ, ਉਹ ਵੀ ਕਮਜ਼ੋਰ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹਦੇ ਵਿੱਚ ਵੀ ਮੀਂਹ ਹਨੇਰੀ ਦਾ ਦੌਰ ਕਿਸੇ ਵੀ ਖੇਤਰ ਦੇ ਵਿੱਚ ਲੱਗਦਾ ਹੋਇਆ ਦਿਖਾਈ ਨਹੀਂ ਦੇਵੇਗਾ। ਉਹਨਾਂ ਦਿਨਾਂ ਦੇ ਵਿੱਚ ਹਲਕੀ ਬੱਦਲਵਾਈ, ਮੁੱਖ ਤੌਰ 'ਤੇ ਮੌਸਮ ਸਾਫ਼ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ।